ਕਾਰਵਾਈ ਦੇ ਅੱਗੇ ਕਿ ਜੋ ਸਰਕਾਰ ਨੇ ਭਰਮ ਪਾਲਿਆ ਸੀ, ਉਹ ਭਰਮ ਉਹਨਾਂ ਦਾ ਤੁਸੀਂ ਚਕਨਾਚੂਰ ਕਰਤਾ। ਕੀ ਭਰਮ ਪਾਲਿਆ ਸੀ? ਵੀ ਥੱਲੇ ਥੱਲੇ ਜਾ ਕੇ ਸਧਾਰਨ ਵਰਕਰਾਂ ਦੇ ਘਰਾਂ 'ਚ ਜਾ ਕੇ ਵੀ ਦਹਿਸ਼ਤ ਪਾ ਦਿਓ ਵੀ ਲੋਕ ਘਰਾਂ 'ਚੋਂ ਨਾ ਨਿਕਲਣ। ਸਗੋਂ ਤੁਸੀਂ ਉਸ ਗੁਰੂ ਦੇ ਬਚਨ ਨੂੰ ਪੂਰਾ ਕੀਤਾ ਜਿਹੜਾ ਸਾਡੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਜਬੀ ਬਾਣ ਲਾਗੇ ਤਬੀ ਰੋਸ ਜਾਗੇ। ਤੁਸੀਂ ਰੋਸ ਗੁੱਸਾ ਦਿਖਾਇਆ, ਇਹ ਜੇ ਮੈਂ ਕਹਾਂ ਸਰਕਾਰ ਦੇ ਧੋਤੇ ਮੂੰਹ ਤੇ ਚਪੇੜ ਹੈ। ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਹੋ। ਇਹੀ ਆਸ ਹੈ ਤੁਹਾਡੇ ਤੋਂ ਤੇ ਇਸੇ ਆਸ ਦੇ ਨਾਲ ਆਪਾਂ ਜਿਉਂਦੇ ਵੀ ਲੋਕ ਵੱਡੇ ਹੁੰਦੇ ਆ। ਇਹ ਭਗਵੰਤ ਮਾਨ ਵੀ ਆਪ ਕਹਿੰਦਾ ਰਿਹਾ ਵੀ ਲੋਕ ਵੱਡੇ ਹੁੰਦੇ ਆ, ਪਰ ਅਸਲ ਵਿੱਚ ਸੱਤਾ ਦਾ ਨਸ਼ਾ ਇਹੋ ਜਿਹਾ ਹੁੰਦਾ ਹੈ ਕਿ ਸੱਤਾ ਦੀ ਕੁਰਸੀ ਤੇ ਆ ਕੇ ਲੋਕਾਂ ਨੂੰ ਉਹ ਭੁੱਲ ਜਾਂਦੇ ਨੇ। ਸੋ ਇਸ ਕਰਕੇ ਹੁਣ ਵੀ ਤੁਹਾਡੇ ਸਾਰੇ ਮਾਧਿਅਮ ਰਾਹੀਂ ਭਗਵੰਤ ਮਾਨ ਦੀ ਸਰਕਾਰ ਨੂੰ ਅਸੀਂ ਦੱਸਣਾ ਚਾਹਾਂਗੇ ਵੀ ਕੰਧ ਤੇ ਲਿਖਿਆ ਪੜ੍ਹੇ, ਲੋਕ ਕਦੇ ਐਂ ਜ਼ਬਰ ਦੇ ਨਾਲ ਨਹੀਂ ਦਬਾਏ ਜਾਂਦੇ ਹੁੰਦੇ। ਜੇ ਜ਼ਬਰ ਨਾਲ ਲੋਕ ਦਬਦੇ ਹੁੰਦੇ ਤਾਂ ਇੱਥੇ ਖੂਹ ਭਰਤੇ ਸੀ ਲਾਸ਼ਾਂ ਦੇ, ਪਰ ਕੀ ਲੋਕ ਦਬ ਗਏ? ਅਖੀਰ ਨੂੰ ਮੂੰਹ ਦੀ ਖਾਣੀ ਪਈ, ਉਹਨਾਂ ਨੂੰ ਪਰਦੇ ਪਿੱਛੇ ਹੋਣਾ ਪਿਆ। ਸੋ ਇਸ ਕਰਕੇ ਜਿੱਥੋਂ ਤੱਕ ਇਸ ਮਸਲੇ ਦਾ ਸਵਾਲ ਹੈ, ਮਸਲਾ ਬਹੁਤ ਛੋਟਾ ਹੈ, ਪਰ ਮਸਲਾ ਦੂਜੀ ਵਿਕਾਰ ਦਾ ਸਵਾਲ ਬਣਿਆ ਹੋਇਆ ਵੀ ਰੌਲਾ ਅਸਲ ਸਹੇ ਦਾ ਨਹੀਂ, ਰੌਲਾ ਤਾਂ ਪਹੇ ਦਾ। ਸੋ ਮੋਟੀ ਗੱਲ ਇਹ ਹੈ ਕਿ ਤੁਹਾਨੂੰ ਸਭਨਾਂ ਨੂੰ ਪਤਾ, ਤੁਸੀਂ ਘੋਲ ਦੇ ਵਿੱਚ ਦੀ ਲੰਘੇ ਹੋ। ਆਦਰਸ਼ ਸਕੂਲ ਚੌਕੇ ਦਾ ਮਾਮਲਾ ਭ੍ਰਿਸ਼ਟਾਚਾਰ ਦਾ ਮਾਮਲਾ ਸੀ। ਮੈਨੇਜਮੈਂਟ ਬਾਰਾਂ, ਤੇਰਾਂ, ਚੌਦਾਂ ਲੱਖ ਤੱਕ ਦਾ ਮਹੀਨੇ ਦਾ ਘਪਲਾ ਕਰਦੀ ਸੀ। ਉਸ ਘਪਲੇ ਨੂੰ ਨੰਗਾ ਕਰਨ ਖਾਤਰ ਆਦਰਸ਼ ਸਕੂਲ ਚੌਕੇ ਦੇ ਟੀਚਰ ਔਰ ਟੀਚਰ ਕੁੜੀਆਂ ਲੜੀਆਂ। ਉਸ ਲੜਾਈ ਦੇ ਵਿੱਚ ਆਪਣੀ ਜਥੇਬੰਦੀ ਵੀ ਤੇ ਹੋਰ ਜਥੇਬੰਦੀਆਂ ਵੀ, ਕਿਸਾਨ ਮਜ਼ਦੂਰ ਜਥੇਬੰਦੀਆਂ ਉਹਦੀ ਹਮਾਇਤ ਚ ਆਈਆਂ। ਉਹ ਭ੍ਰਿਸ਼ਟਾਚਾਰ ਬਿਲਕੁਲ ਸਾਬਤ ਹੋ ਗਿਆ। ਡੀਸੀ ਦੀ ਰਿਪੋਰਟ ਨੂੰ ਕਹਿਣਾ ਪੈ ਗਿਆ ਵੀ ਮੈਨੇਜਮੈਂਟ ਝੂਠੀ ਹੈ, ਭ੍ਰਿਸ਼ਟਾਚਾਰ ਕਰਦੀ ਹੈ, ਪਰ ਇਹਦੇ ਬਾਵਜੂਦ ਸਜ਼ਾ ਦਿੱਤੀ ਜਾ ਰਹੀ ਹੈ ਉੱਥੋਂ ਦੇ ਟੀਚਰਾਂ ਨੂੰ। ਉਦੋਂ ਅੱਗੇ ਜਾਜੇ ਵੀ ਉਸ ਦਿਨ ਪੰਜ ਅਪ੍ਰੈਲ ਨੂੰ ਉੱਥੋਂ ਸਮੇਤ ਟੀਚਰਾਂ ਦੇ ਸਮੇਤ ਆਪਣਾ ਆਗੂ ਬਲਦੇਵ ਸਿੰਘ ਚੌਕੇ ਇਹਨਾਂ ਨੇ ਆਦਰਸ਼ ਸਕੂਲ ਚੌਕੇ ਦੇ ਗੇਟ ਤੋਂ ਚੱਕਿਆ ਹੈ।
ਉਦੋਂ ਬਾਅਦ ਜਦੋਂ ਥਾਣੇ ਮੂਹਰੇ ਆਪਣੇ ਬੰਦੇ ਗਏ ਤਾਂ ਥਾਣੇ ਮੂਹਰੋਂ ਸਗਨਦੀਪ ਨੂੰ ਚੱਕ ਲਿਆ ਤੇ ਹੋਰ ਦਰਜਨਾਂ ਆਪਣੇ ਕਾਰਕੁਨ ਸਮੇਤ ਬਿੰਦੂ ਵਰਗੀਆਂ ਆਪਣੀਆਂ ਔਰਤ ਆਗੂਆਂ ਤੇ ਕਿਸਾਨਾਂ ਨੂੰ, ਟੀਚਰਾਂ ਨੂੰ ਫੜ ਕੇ ਅੱਡ ਅੱਡ ਥਾਣਿਆਂ 'ਚ ਜੇਲ੍ਹਾਂ 'ਚ ਬੰਦ ਲੈ ਗਏ ਸੀ। ਉਹ ਸਾਰਿਆਂ ਨੂੰ ਛੱਡਤਾ ਸੀ। ਬਲਦੇਵ ਚੌਕੇ ਤੇ ਸਗਨਦੀਪ ਜਿਉਂਦ, ਇਹ ਦੋਨਾਂ ਨੂੰ ਦਸ ਮਹੀਨਿਆਂ ਤੋਂ ਉੱਪਰ ਸਮਾਂ ਹੋ ਗਿਆ, ਉਹਨਾਂ ਨੂੰ ਛੱਡ ਨਹੀਂ ਰਹੇ। ਛੱਡ ਇਸ ਕਰਕੇ ਨਹੀਂ ਰਹੇ ਵੀ ਲੋਕਾਂ ਨੂੰ ਸਬਕ ਸਿਖਾਉਣਾ ਹੈ। ਇਸ ਕਰਕੇ ਸਰਕਾਰ ਸਬਕ ਸਿਖਾਉਣ ਤੇ ਆਈ ਹੋਈ ਹੈ। ਪਰ ਇਹ ਉਹਨਾਂ ਦਾ ਭਰਮ ਉਹਨਾਂ ਵੀਰਾਂ ਨੇ ਵੀ ਤੋੜਿਆ। ਪਿਛਲੇ ਦਿਨੀ ਸਗਨਦੀਪ ਦੀ ਕਰਕੇ ਹਾਈ ਕੋਰਟ ਤੱਕ ਜਾ ਕੇ ਤੇ ਇਧਰੋਂ ਡੀਸੀ ਦੇ ਗੇਟ ਦਾ ਘਿਰਾਓ ਕਰਕੇ ਉਹਨੂੰ ਗਿਆਰਾਂ ਦਿਨਾਂ ਦੀ ਜ਼ਮਾਨਤ, ਅੰਤਰਮ ਜ਼ਮਾਨਤ ਦਵਾਈ। ਪਰ ਜਦੋਂ ਉਹ ਬਾਹਰ ਆਇਆ, ਉਹਦਾ ਤੁਸੀਂ ਚਿਹਰਾ ਦੇਖਿਆ ਹੋਣਾ, ਉਹਦਾ ਐਡਾ ਕੁ ਬੱਚਾ ਛੋਟਾ ਜਿਹਾ, ਦੋਨੇ ਪਿਓ ਪੁੱਤ ਨਾਰੇ ਲਾਉਂਦੇ ਆ, ਕੋਈ ਫਿਕਰ ਨਹੀਂ। ਜਾਣੀ ਸਰਕਾਰ ਦੇ ਧੋਤੇ ਮੂੰਹ ਤੇ ਉਹ ਵੀ ਚਪੇੜ ਸੀ ਵੀ ਦਬਾ ਲਿਆ ਇਹਨਾਂ ਨੂੰ। ਆਈ ਮੈਨੂੰ ਕੱਲ ਹੀ ਫੋਨ ਆਇਆ ਬਲਦੇਵ ਦਾ ਵੀ ਪ੍ਰਧਾਨ ਜੀ, ਸਾਡੀ ਪਰਵਾਹ ਨਾ ਮੰਨਿਓ, ਜਿੰਨਾ ਚਿਰ ਮਰਜ਼ੀ ਲਵਾ ਲੈਣ, ਅਸੀਂ ਚੜ੍ਹਦੀ ਕਲਾ 'ਚ ਹੈ, ਸਗੋਂ ਸਾਨੂੰ ਤਾਂ ਹੋਰ ਊਰਜਾ ਮਿਲ ਰਹੀ ਹੈ ਅੰਦਰੋਂ। ਤੇ ਖਾਸ ਕਰਕੇ ਜਿੱਥੇ ਦੁਬਾਰੇ ਸਗਨਦੀਪ ਜੇਲ੍ਹ ਦੇ ਵਿੱਚ ਆਪਾਂ ਦੇ ਭੇਜ ਕੇ ਆਏ ਆ, ਉਹਦੀ ਜਦੋਂ ਛੁੱਟੀ ਪੂਰੀ ਹੋ ਗਈ, ਦਿਨ ਐਤਵਾਰ ਸੀ, ਐਤਵਾਰ ਵਾਲੇ ਦਿਨ ਇਹਨਾਂ ਨੇ ਮੰਗ ਰੱਖ ਲਈ ਵੀ ਸਾਨੂੰ ਬਲਦੇਵ ਨਾਲ ਮੁਲਾਕਾਤ ਕਰਾਓ। ਕਹਿੰਦੇ ਜੀ ਅੱਜ ਤਾਂ ਐਤਵਾਰ ਹੈ। ਇਹ ਕਹਿੰਦੇ ਵੀ ਸਾਡਾ ਬੰਦਾ ਮੋੜ ਦਿਓ। ਐਤਵਾਰ ਨੂੰ ਤੁਸੀਂ ਸਾਡਾ ਬੰਦਾ ਤਾਂ ਲੈ ਸਕਦੇ ਹੋ ਤੇ ਮੁਲਾਕਾਤ ਕਰਾ ਨਹੀਂ ਸਕਦੇ ਹੈ। ਜਾਣੀ ਥੋੜੀ ਜਿਹੀ ਜਦੋਜਹਿਦ ਤੋਂ ਬਾਅਦ ਜਦੋਂ ਆਹੀ ਆਪਾਂ ਵਰਤਿਆ ਜਿਹੜਾ ਆਪਣਾ ਸੰਘਰਸ਼ ਦਾ ਹੀਲਾ ਹੈ, ਤਾਂ ਫਿਰ ਨਾਲ ਦੀ ਨਾਲ ਮੁਲਾਕਾਤ ਕਰਾਤੀ। ਸੋ ਹੁਣ ਮੈਂ ਬਾਹਲਾ ਸਮਾਂ ਨਾ ਲਾਵਾਂ। ਸੂਬਾ ਕਮੇਟੀ ਦੇ ਫਿਰ ਫੌਰੀ ਸਗਨਦੀਪ ਦੀ ਮਾਂ ਦੇ ਭੋਗ ਸਮਾਗਮ ਤੇ ਪ੍ਰਧਾਨ ਜੀ ਨੇ ਐਲਾਨ ਕਰਿਆ, ਆਪਾਂ ਸਾਰਿਆਂ ਨੇ ਸੁਣਿਆ ਵੀ ਛੇ ਤਰੀਕ ਨੂੰ ਬਠਿੰਡੇ 'ਚ ਵੱਡਾ ਇਕੱਠ ਕਰਾਂਗੇ। ਤੇ ਇਹਨੂੰ ਅਮਲੀ ਰੂਪ ਦੇਣ ਵਾਸਤੇ ਕਰਨਾ ਕੀ ਹੈ, ਇਹਦੀ ਉਨੱਤੀ ਤਰੀਕ ਦੀ ਆਪਾਂ ਮੀਟਿੰਗ ਕੀਤੀ ਸੂਬੇ ਦੀ। ਸੂਬੇ ਦੀ ਮੀਟਿੰਗ 'ਚ ਬਕਾਇਦਾ ਪਾਸ ਹੋ ਗਿਆ ਵੀ ਡੀਸੀ ਦਫ਼ਤਰ ਦਾ ਮੁਕੰਮਲ ਘਿਰਾਓ ਕੀਤਾ ਜਾਣਾ ਚਾਹੀਦਾ ਬਿਨਾਂ ਸ਼ਰਤ ਰਿਹਾਈ ਦੀ ਮੰਗ ਨੂੰ ਲੈ ਕੇ। ਉਹ ਐਲਾਨ ਕੀਤਾ ਤੇ ਕੱਲ ਤੋਂ ਫਿਰ ਪਈਆਂ ਭਾਜੜਾਂ ਇਹਨਾਂ ਨੂੰ। ਪਰਸੋਂ ਤੋਂ ਮਗਰਾ ਕੀਤਾ, ਪ੍ਰਧਾਨ ਜੀ ਗੱਲਬਾਤ ਕਰ ਲਓ। ਅਸੀਂ ਆਖਿਆ ਵੀ ਤੁਹਾਡੇ ਨਾਲ ਕਾਹਦੀ ਗੱਲਬਾਤ ਕਰਨੀ ਹੈ? ਗੱਲਬਾਤ ਕਿਹੜਾ ਲੰਮੀ ਚੌੜੀ ਆ, ਕੋਈ ਲੰਮੀਆਂ ਚੌੜੀਆਂ ਮੰਗਾਂ ਹੈ। ਇੱਕੋ ਇੱਕ ਮੰਗ ਆ, ਸਾਡੇ ਬੰਦੇ ਬਾਹਰ ਲਿਆ ਦਿਓ, ਕੇਸ ਵਾਪਸ ਲੈ ਲਓ, ਮੁੱਕਦੀ ਆ ਗੱਲ। ਨਹੀਂ ਜੀ ਮੀਟਿੰਗ ਤਾਂ ਕਰ ਲਓ। ਅਸੀਂ ਆਖਿਆ ਕੋਈ ਮੀਟਿੰਗ ਨਹੀਂ ਕਰਨੀ।
ਜੇ ਮੀਟਿੰਗ ਕਰਕੇ ਆਹੀ ਕਹਿਣਾ ਵੀ ਇਹ ਤਾਂ ਬੇਬਸੀ ਹੈ, ਫਿਰ ਮੀਟਿੰਗ ਕਰਨ ਦਾ ਫਾਇਦਾ ਕੀ ਹੈ? ਜਾਣੀ ਸਾਢੇ ਨੌ ਵਜੇ ਚੰਡੀਗੜ੍ਹ ਤੋਂ ਚਰਨਜੀਤ ਚਰਨਜੀਤ ਸਿੰਘ ਹੈ, ਵੱਡਾ ਅਧਿਕਾਰੀ ਹੈ, ਉਹਦਾ ਫੋਨ ਆ ਗਿਆ ਰਾਤ ਨੂੰ, ਝੰਡਾ ਸਿੰਘ ਨੂੰ ਜਗਾ ਲਿਆ। ਕਹਿੰਦਾ ਜੀ ਮੀਟਿੰਗ ਤਾਂ ਜ਼ਰੂਰ ਕਰੋ। ਆਹੀ ਗੱਲ ਝੰਡਾ ਸਿੰਘ ਨੂੰ ਉਹਨੂੰ ਕਹੀ ਵੀ ਮੀਟਿੰਗ ਤਾਂ ਕਰ ਲੈਂਦੇ ਆ, ਪਰ ਮੀਟਿੰਗ ਤੋਂ ਜੇ ਨਿਕਲਣਾ ਕੁਛ ਨਹੀਂ, ਫਾਇਦਾ ਕੀ ਉਹਦਾ? ਨਹੀਂ ਨਹੀਂ, ਕਹਿੰਦਾ ਯਾਰ ਮੀਟਿੰਗ ਚੋਂ ਕੱਢਾਂਗੇ, ਕੋਈ ਪੰਜ ਚਾਰ ਦਿਨ ਲੱਗ ਸਕਦੇ। ਇਹਨਾਂ ਦੀ ਗੱਲ ਆ, ਫਿਰ ਦੋ ਚਾਰ ਦਿਨ ਤਾਂ ਅਸੀਂ ਵੀ ਦੇ ਸਕਦੇ ਆ, ਕੋਈ ਗੱਲ ਨਹੀਂ, ਸਾਡੀ ਵੀ ਕੋਈ ਲੀਕ ਨਹੀਂ ਖਿੱਚੀ ਵੀ। ਇਸ ਗੱਲ ਨੂੰ ਲੈ ਕੇ ਕੱਲ ਇੱਕ ਵਜੇ ਅਸੀਂ ਮੀਟਿੰਗ ਤੇ ਗਏ ਆ। ਇਧਰੋਂ ਮੈਂ ਤੇ ਝੰਡਾ ਸਿੰਘ ਸੀ, ਉਧਰਲੇ ਪਾਸੋਂ ਪ੍ਰਸ਼ਾਸਨ ਵਾਲੇ ਪਾਸੋਂ ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਆਈਜੀ ਤੇ ਡੀਆਈਜੀ ਇੰਟੈਲੀਜੈਂਸੀ ਕੁੜੀ ਆ ਜਿਹੜੀ ਅਮਨੀਤ ਕੌਰ, ਇਹ ਤੋਂ ਬਿਨਾਂ ਨਾਲ ਆ ਜਿਹੜੇ ਲਗਾਤਾਰ ਵਿੱਚ ਆਉਂਦੇ ਹੁੰਦੇ ਆ ਗੁਰਪ੍ਰੀਤ ਡੀਐਸਪੀ, ਬਾਕੀ ਥੱਲੇ ਅਧਿਕਾਰੀ ਸਗੋਂ ਡੀਸੀ ਨੇ ਬਾਹਰ ਕੱਢਤੇ। ਇਹਨਾਂ ਅਧਿਕਾਰੀਆਂ ਦੇ ਵਿੱਚ ਲਗਭਗ ਘੰਟਾ ਡੇਢ ਘੰਟਾ ਸਾਡੀ ਗੱਲਬਾਤ ਚੱਲੀ ਹੈ। ਉਹ ਜਿਹੜੀ ਗੱਲਬਾਤ ਤੋਂ ਇਹ ਕਹਿੰਦੇ ਸੀ ਦੋ ਸੌ ਪਰਸੈਂਟ ਗਰੰਟੀ ਕਰ ਦਿੰਦੇ ਆ, ਅਠਾਰਾਂ ਤਰੀਕ ਨੂੰ ਤੁਹਾਡੇ ਬੰਦਿਆਂ ਦੀ ਜ਼ਮਾਨਤ ਕਰਾ ਦਿਆਂਗੇ। ਅਸੀਂ ਆਖਿਆ ਵੀ ਅਠਾਰਾਂ ਤੇ ਅਸੀਂ ਤਾਂ ਜਾਂਦੇ ਨਹੀਂ, ਉਹ ਤਾਂ ਮਾਮਲਾ ਹੀ ਨਹੀਂ। ਦੂਜੀ ਗੱਲ ਇਹ ਦੀਦੀ, ਇਹਦਾ ਮਤਲਬ ਹੁਣ ਤੁਹਾਡੀ ਕੋਈ ਕੋਰਟ ਨਾਲ ਗਿੱਟਮਿੱਟ ਹੋ ਗਈ। ਇਹਦਾ ਮਤਲਬ ਪਹਿਲਾਂ ਕੋਰਟ ਨਾਲ ਦੂਜੀ ਗਿੱਟਮਿੱਟ ਸੀਗੀ, ਇਹ ਗੱਲ ਸਾਬਤ ਕਰਦੀ ਹੈ ਨਾ ਵੀ ਤੁਸੀਂ ਜਾਣ ਬੁੱਝ ਕੇ ਡਿੱਕਾ ਲਾਇਆ। ਇਹਨਾਂ ਗੱਲਾਂ ਤੋਂ ਬਾਅਦ, ਜੱਦੋ-ਜਹਿਦ ਤੋਂ ਬਾਅਦ ਜਦੋਂ ਆਪਦੀ ਗੱਲ ਤੇ ਅੜੇ ਰਹੇ, ਆਪਾਂ ਆਪਦੀ ਗੱਲ ਤੇ ਅੜੇ ਰਹੇ। ਅਖੀਰ ਨੂੰ ਉਹ ਕਹਿੰਦੇ ਵੀ ਯਾਰ ਕੋਈ ਨਹੀਂ, ਆਪਾਂ ਸੋਚ ਲੈਂਦੇ ਆ, ਕੱਲ ਨੂੰ ਮੀਟਿੰਗ ਕਰ ਲਈਏ। ਪ੍ਰਧਾਨ ਜੀ ਹੈ ਨਹੀਂ ਸੀਗੇ ਕੱਲ, ਉਹ ਚੰਡੀਗੜ੍ਹ ਦੀ ਮੀਟਿੰਗ 'ਚ ਸੀ। ਉਹ ਰਾਹਾਂ ਜੀ ਨਾਲ ਗੱਲ ਕਰਾ ਦਿਓ। ਅਸੀਂ ਜਦੋਂ ਜਦ ਕਰੀ, ਅਖੀਰ ਉਹਨਾਂ ਨੇ ਆਪਦੇ ਚੈਨਲ ਰਾਹੀਂ, ਤਾਹਾਂ ਦੀ ਅਧਿਕਾਰੀਆਂ ਰਾਹੀਂ ਪ੍ਰਧਾਨ ਜੀ ਨਾਲ ਗੱਲ ਕਰ ਲਈ। ਗੱਲ ਕਰਨ ਤੋਂ ਬਾਅਦ ਜਾਣੀ ਇੱਧਰ ਵੀ ਅਸੀਂ ਸੋਚ ਵਿਚਾਰ ਕੇ ਕਰ ਲਿਆ ਵੀ ਠੀਕ ਹੈ, ਆਪਣਾ ਆਪਾਂ ਵਿੱਚ ਵਿਚਾਲੇ ਵਾਲਾ ਰਾਹ ਕੱਢ ਲੈਂਦੇ ਹਾਂ, ਆਪਾਂ ਕੱਲ ਨੂੰ ਮੀਟਿੰਗ 'ਚ ਬੈਠ ਜਾਂਗੇ। ਜੇ ਮੀਟਿੰਗ 'ਚ ਹੱਲ ਹੋ ਗਿਆ ਠੀਕ ਹੈ, ਜੇ ਨਹੀਂ ਹੱਲ ਹੁੰਦਾ ਤੁਸੀਂ ਆਪਦਾ ਕਰੋ, ਅਸੀਂ ਆਪਦਾ ਕਰਨਾ ਹੈ। ਅਸੀਂ ਬਠਿੰਡੇ ਦੀ ਬਜਾਏ ਭੁੱਚੋ ਖੁਰਦ ਇਕੱਠੇ ਹੋ ਲਾਂਗੇ। ਇਹ ਗੱਲ, ਇਸ ਗੱਲ ਤੇ ਜਿਹੜੀ ਸਹਿਮਤੀ ਬਣ ਗਈ, ਪਰ ਪ੍ਰਸ਼ਾਸਨ ਵੱਲੋਂ ਉਹ ਸਹਿਮਤੀ ਤੋਂ ਦੋ ਘੰਟੇ ਨਹੀਂ ਖੜਿਆ ਗਿਆ, ਉਦੋਂ ਹੀ ਸਾਨੂੰ ਪਤਾ ਲੱਗ ਗਿਆ, ਭਿਣਕਾਂ ਪੈ ਗਈਆਂ। ਸਾਰੇ ਪੰਜਾਬ ਦੇ ਵਿੱਚ ਅਲਰਟ ਕਰਤਾ, ਨਾਕੇਬੰਦੀ ਕਰ ਲਓ, ਗ੍ਰਿਫਤਾਰੀਆਂ ਦਾ ਦੌਰ, ਰੇਡਾਂ ਸ਼ੁਰੂ ਕਰਤੀਆਂ, ਜਾਣੀ ਥੱਲੇ ਤੱਕ ਵੱਡੀ ਪੱਧਰ ਤੇ ਰੇਡਾਂ ਕੀਤੀਆਂ, ਪਰ ਇਹਦੇ ਬਾਵਜੂਦ ਸਾਡੇ ਬੰਦੇ ਚੌਕਸ ਹੈ। ਇਹਨਾਂ ਦੇ ਹੱਥ ਆ ਚੁੱਕੇ। ਆਪਣੇ ਬਠਿੰਡੇ ਜ਼ਿਲ੍ਹੇ ਚੋਂ ਸਿਰਫ ਹਜੇ ਜੋ ਮੇਰੇ ਕੋਲੇ ਰਿਪੋਰਟ ਹੈ, ਦੋ ਬੰਦਿਆਂ ਦੀ ਰਿਪੋਰਟ ਹੈ। ਐਡੀ ਵੱਡੀ ਛਾਪੇਮਾਰੀ ਤੋਂ ਬਾਅਦ ਮੇਰਾ ਖਿਆਲ ਹੈ ਵੀ ਉਹ ਦਰਜਨਾਂ ਤੋਂ ਵੱਧ, ਘੱਟੋ ਘੱਟ ਚਾਲੀ ਪੰਜਾਹ ਥਾਵਾਂ ਤੇ ਛਾਪੇ ਮਾਰੇ ਹੋਣਗੇ ਉਹਨਾਂ ਨੇ। ਇਹ ਘੱਟੋ ਘੱਟ ਹੈ ਮੇਰਾ ਮੋਟਾ ਅੰਦਾਜ਼ਾ। ਤੇ ਬੰਦੇ ਸਿਰਫ ਦੋ ਫੜੇ ਗਏ ਆ ਉਹਨਾਂ ਤੋਂ, ਉਹ ਵੀ ਬਿਲਕੁਲ ਸਾਥੋਂ ਥੱਲੜੇ ਅਧਿਕਾਰੀ। ਅਜੇਪਾਲ ਘੁੱਦਾ ਸਾਡੇ ਸੰਗਤ ਬਲਾਕ ਦਾ ਜਨਰਲ ਸੈਕਟਰੀ ਸੀ, ਅੱਜ ਕੱਲ ਕੁਛ ਰੁਝੇਵਿਆਂ ਕਰਕੇ ਭਾਵੇਂ ਗੈਰ ਸਰਗਰਮ ਸੀ। ਉਹਦੇ ਵਿਚਾਰੇ ਦੇ ਗੋਡੇ ਨਹੀਂ ਤੁਰਦੇ, ਜਿਹੜਾ ਆਪਣੇ ਲੰਗਰ 'ਚ ਕੰਮ ਕਰਦਾ ਹੁੰਦਾ ਹੈ, ਬੁਰਜ ਮਹਿਮੇ ਵਾਲਾ, ਇੱਕ ਉਹਦਾ ਪਤਾ ਲੱਗਿਆ ਹੁਣ। ਸੋ ਇਸ ਕਰਕੇ ਆਹ ਪ੍ਰਾਪਤੀ ਆ ਉਹਨਾਂ ਦੀ ਗਿਫਟ ਦਾ।